ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਨਿਸ਼ਕਾਮ ਵੈਟ ਭਾਰਤ ਵੱਲੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਸੰਗਤਾਂ ਲਈ ਬੂਟਿਆਂ ਦੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਣਜੀਤ ਸਿੰਘ ਨੇ ਅਰਦਾਸ ਕੀਤੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭੁਪਿੰਦਰ ਸਿੰਘ ਭੁੱਲਰ ਅਤੇ ਨਿਸ਼ਕਾਮ ਸਵੈਟ ਦੇ ਆਗੂ ਵੀ ਇਸ ਮੌਕੇ ਮੌਜੂਦ ਰਹੇ, ਜਿਨ੍ਹਾਂ ਨੇ ਲੋਕਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ ਹੈ।
ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦੇਣਾ ਹੈ। ਜਿਵੇਂ ਅੱਜ ਕੀ ਆਪਾਂ ਨੂੰ ਪਤਾ ਹੈ ਕਿ ਅੱਜ ਦੇ ਜਿਹੜੇ ਵਾਤਾਵਰਨ ਦੇ ਵਿੱਚ ਕਿੰਨਾ ਪੋਲੂਸ਼ਨ ਫੈਲ ਗਿਆ ਹੈ, ਚਾਹੇ ਉਹ ਹਵਾ ਦਾ ਹੋਵੇ ਜਾਂ ਪਾਣੀ ਦਾ ਹੋਵੇ, ਤੇ ਅੱਜ ਜਿਹੜੀਆਂ ਸਰਕਾਰਾਂ ਅੱਜ ਪੋਲੂਸ਼ਨ ਦੇ ਵਾਸਤੇ ਰੁੱਖਾਂ ਦੀ ਗੱਲ ਕਰਦੀਆਂ ਨੇ ਜਾਂ ਹੋਰ ਕਈ ਤਰੀਕੇ ਦੀ ਗੱਲਾਂ ਕਰਦੀਆਂ ਨੇ ਜਿਹਦੇ ਨਾਲ ਪੋਲੂਸ਼ਨ ਦੂਰ ਹੋਏ, ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਗੁਰੂ ਹਰਰਾਏ ਸਾਹਿਬ ਜੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਹੀ ਵਾਤਾਵਰਨ ਨੂੰ ਹਰਿਆਵਲ ਲਿਆਉਣ ਵਾਸਤੇ ਉਸ ਟਾਈਮ ਹੀ ਉਹ ਰੁੱਖਾਂ ਦਾ ਲੰਗਰ ਲਾ ਕੇ ਗਏ ਸੀ ਔਰ ਉਹਨਾਂ ਨੂੰ ਨੇਚਰ ਨਾਲ ਇੰਨਾ ਪਿਆਰ ਸੀ ਕਿ ਉਹਨਾਂ ਨੇ ਇਹਦੇ ਵਾਸਤੇ ਬੜਾ ਕੰਮ ਕੀਤਾ। ਮੈਂ ਸਮਝਦਾ ਕਿ ਅੱਜ ਜੋ ਸਰਕਾਰਾਂ ਕਰਦੀਆਂ ਨੇ, ਇਹ ਸਾਡੇ ਗੁਰੂ ਸਾਹਿਬ ਸਾਨੂੰ ਬਹੁਤ ਟਾਈਮ ਪਹਿਲਾਂ ਸੇਧ ਦੇ ਕੇ ਗਏ ਨੇ ਔਰ ਸਾਨੂੰ ਉਸ ਸੇਧ ਦੇ ਉੱਤੇ ਚੱਲਣਾ ਚਾਹੀਦਾ। ਸਾਨੂੰ ਘਰ ਘਰ ਰੁੱਖ ਲਾਉਣੇ ਚਾਹੀਦੇ ਨੇ ਤਾਂ ਜੋ ਹਰਿਆਲੀ ਹੋਵੇ ਔਰ ਵਾਤਾਵਰਨ ਸ਼ੁੱਧ ਰਹਿ ਸਕੇ।
ਸਾਰੀ ਸੰਗਤ ਨੂੰ ਗੁਰੂ ਹਰਰਾਏ ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਆਗਮਨ ਗੁਰੂ ਦੇ ਉੱਤੇ ਵਧਾਈ ਦਿੰਦਾ ਵਾਂ। ਇਹ ਗੁਰੂ ਸਾਹਿਬ ਦਾ ਸੰਦੇਸ਼ ਹੀ ਸੀ ਕਿ ਅਸੀਂ ਕੁਦਰਤ ਨੂੰ ਕਿਵੇਂ ਸੰਭਾਲਣਾ ਹੈ ਤੇ ਮਨੁੱਖਤਾ ਦੀ ਭਲਾਈ ਵਾਸਤੇ ਕਿਹੜੇ ਕੰਮ ਕਰਨੇ ਨੇ, ਜਿਹਦੇ ਵਿੱਚ ਉਹਨਾਂ ਨੇ ਕੁਦਰਤ ਨੂੰ ਸੰਭਾਲਦੇ ਹੋਇਆਂ ਮੈਡੀਕਲ ਦੇ ਕੰਮ ਨਾਲ ਨਾਲ ਕੀਤੇ। ਅੱਜ ਉਹੀ ਸੰਦੇਸ਼ ਲੈ ਕੇ ਦਿੱਲੀ ਕਮੇਟੀ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਨਿਸ਼ਕਾਮ ਸਵੈਟ, ਜਿਹੜੀ ਕਿ ਬਹੁਤ ਅੱਛੀ ਸੰਸਥਾ ਹੈ, ਜਿਹੜੀ ਨਿਸ਼ਕਾਮ ਕੰਮ ਕਰਦੀ ਹੈ ਹਮੇਸ਼ਾ, ਉਹ ਅੱਗੇ ਆ ਕੇ ਇਹ ਸਾਰਾ ਕੰਮ ਸੰਭਾਲਿਆ ਰੁੱਖਾਂ ਰੁੱਖ ਦੇ ਲੰਗਰ ਦਾ। ਜੋ ਮੈਂ ਸਾਰੀ ਟੀਮ ਦਾ, ਖਾਸਾ ਕਰਨ ਜੀ ਹੋਏ ਜਾਂ ਬਾਕੀ ਮੁੰਡੇ ਨਾਲ ਜਿੰਨੇ ਵੀ ਹੈਗੇ, ਸਭ ਦਾ, ਸਾਰੀ ਟੀਮ ਦਾ ਪੂਰੇ, ਜਿਹੜੇ ਸਾਡੇ ਜੀ ਜੀ ਐਸ ਕਾਲਜ ਤੋਂ, ਖਾਲਸਾ ਕਾਲਜ ਤੋਂ ਔਰ ਦੂਸਰੇ ਮਾਤਾ ਸੁੰਦਰੀ ਕਾਲਜ ਤੋਂ ਵੀ ਬੱਚੇ ਆਏ ਨੇ ਸਾਰੇ, ਮੈਂ ਸਭ ਨੂੰ ਦਿਲੋਂ ਧੰਨਵਾਦ ਕਹਿੰਦਾ ਵਾਂ, ਕਿਉਂਕਿ ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਸਾਰਾ ਅਰੇਂਜਮੈਂਟ ਕੀਤਾ ਹੋਇਆ ਹੈ। ਇਸ ਤੇ ਮੈਂ ਉਹਨਾਂ ਨੂੰ ਬਿਲਕੁਲ ਵਧਾਈ ਦਿੰਦਾ ਵਾਂ। ਔਰ ਨਾਲ ਹੀ ਅਸੀਂ ਇਹਦੇ ਨਾਲ ਨਾਲ ਹੀ ਜਿਹੜਾ ਮੈਸੇਜ ਗੁਰੂ ਸਾਹਿਬ ਦਾ ਸੀ ਉਹ ਅਸੀਂ ਕੈਰੀ ਕਰ ਰਹੇ ਹਾਂ ਸਾਰਾ ਇੱਥੇ। ਇਸ ਕਰਕੇ ਇਹ ਸਾਰੀ ਜਿਹੜੇ ਮੁੰਡੇ ਟੀਮ ਹੈਗੀ ਹੈ, ਬਹੁਤ ਧੰਨਤਾ ਦੇ ਯੋਗ ਨੇ ਸਾਰੇ ਹੀ। ਮੈਂ ਇਹਨਾਂ ਸ਼ਬਦਾਂ ਨਾਲ ਇਹ ਕਹਿਣਾ ਫਿਰ ਫਿਰ ਕਹਿਣਾ ਚਾਹਾਂਗਾ ਕਿ ਗੁਰੂ ਸਾਹਿਬ ਦੇ ਇਸ ਆਗਮਨ ਪੁਰਬ ਦੇ ਉੱਤੇ ਅਸੀਂ ਉਹਨਾਂ ਦੀ ਸਿੱਖਿਆ ਨੂੰ ਅਗਰ ਅੱਗੇ ਲੈ ਕੇ ਚੱਲਾਂਗੇ ਤੇ ਤਾਂ ਹੀ ਅਸੀਂ ਕੌਮ ਦੀ ਭਲਾਈ, ਸੰਗਤ ਦੀ ਭਲਾਈ ਕਰ ਸਕਦੇ ਹਾਂ।
ਮੈਂ ਸਾਰੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਨੂੰ ਗੁ- ਸ਼੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਉਹਦੇ ਨਾਲ ਹੀ ਮੈਂ ਅੱਜ ਕਹਿਣਾ ਚਾਹੁੰਦਾ, ਇਹ ਸਾਡਾ ਤੀਜਾ ਚੌਥਾ ਸਾਲ ਹੈ ਜੋ ਸਾਡੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇਹ ਸਹਿਯੋਗ ਕਰਦੀ ਹੈ। ਬਹੁਤ ਵਧੀਆ ਉਪਰਾਲਾ ਹੁੰਦਾ ਰੁੱਖ ਲੰਗਰ ਦਾ। ਐਤਕੀ ਆਪਾਂ ਨਿਸ਼ਕਾਮ ਸਵਾਟ ਨਾਲ ਉਹਨਾਂ ਦਾ ਸਹਿਯੋਗ ਲੈ ਕੇ ਇਹ ਰੁੱਖ ਲੰਗਰ ਲਾਇਆ ਜੀ।
ਐਤਕੀ ਦੇਖਿਆ ਜਾਂਦਾ ਸਾਡੇ ਗੁਰੂਆਂ ਨੇ ਸਾਨੂੰ ਹਰ ਤਰੀਕੇ ਦੀ ਸਿੱਖਿਆ ਦਿੱਤੀ ਹੈ, ਚਾਹੇ ਸ਼ਸਤਰਾਂ ਦੀ ਹੋਏ, ਚਾਹੇ ਬਾਣੀ ਦੀ ਹੋਏ, ਅਤੇ ਸਾਡੇ ਗੁਰੂਆਂ ਨੇ ਸਾਨੂੰ ਪ੍ਰਕਿਰਤੀ ਨਾਲ, ਐਨਵਾਇਰਮੈਂਟ ਦੀ ਨਾਲ ਜੁੜਨ ਦੀ ਵੀ ਸਿੱਖਿਆ ਦਿੱਤੀ ਹੈ। ਇਸ ਕਰਕੇ ਉਹਨਾਂ ਦੀ ਸਿੱਖਿਆ ਨੂੰ ਮੰਨਦੇ ਹੋਏ ਇਹ ਰੁੱਖ ਲੰਗਰ ਆਪਾਂ ਹਰ ਸਾਲ ਲਾਉਂਦੇ ਹਾਂ ਅਤੇ ਇੰਝ ਹੀ ਆਪਣਾ ਮੈਸੇਜ ਸਾਨੂੰ ਕਾਲਜਾਂ ਵਿੱਚ, ਸਾਡੇ ਯੂਥ ਵਿੱਚ ਪਹੁੰਚਾ ਰਹੇ ਹਾਂ, ਕਿਉਂਕਿ ਸਾਡੀ ਧਰਮ ਪ੍ਰਚਾਰ ਦੀ ਐਤਕੀ ਬਹੁਤ ਲੋੜ ਹੈਗੀ ਹੈ ਸਾਡੇ ਬੱਚਿਆਂ ਨੂੰ, ਅਤੇ ਆਹੀ ਉਪਰਾਲੇ ਅਸੀਂ ਅੱਗੇ ਵੀ ਕਰਦੇ ਰਵਾਂਗੇ ਅਤੇ।